ਆਪਣੇ ਪੰਜਾਬ ਦੋ ਦੋ ਫਸਲਾਂ ਕਰਦਾ, ਕਿਤੇ ਤਿੰਨ ਤਿੰਨ ਪੰਜਾਬ ਵੀ ਫਸਲ ਕਰਦਾ। ਸੋ ਜਿਹੜੀ ਅਮਾਉਂਟ ਹੈ, ਜਿਹੜੀ relief, it is not as per the expectation. ਆ ਬਿਗਨਿੰਗ ਚੰਗੀ ਹੈ, ਸ਼ੁਰੂਆਤ ਚੰਗੀ ਹੈ, ਕਿਉਂਕਿ ਇਹ ਜੀ ਰਿਲੀਫ ਅੱਜ ਤੱਕ ਦੇਸ਼ ਦੇ ਆਜ਼ਾਦੀ ਦੇ ਬਾਅਦ ਕਿਸੇ ਨੂੰ ਅੱਜ ਤੱਕ ਨਹੀਂ ਮਿਲੀ ਸੀ, ਪਰ ਪ੍ਰਧਾਨ ਮੰਤਰੀ ਜੀ ਨੇ ਨਵੀਂ ਸਕੀਮ ਕੱਢੀ ਹੈ, ਸ਼ੁਰੂਆਤ ਕੀਤੀ ਹੈ। ਤੋ ਇਸ ਕਰਕੇ ਅਸੀਂ ਸਾਡੀ ਕੋਰ ਕਮੇਟੀ ਨੇ ਫੈਸਲਾ ਕੀਤਾ ਕਿ ਅਸੀਂ ਹਾਈ ਪਾਵਰ ਡੈਲੀਗੇਸ਼ਨ ਅਸੀਂ ਪ੍ਰਧਾਨ ਮੰਤਰੀ ਜੀ, ਆਪਣੇ ਦੇਸ਼ ਦੇ ਜਿਹੜਾ ਫਾਈਨੈਂਸ ਮਿਨਿਸਟਰ ਹੈ, ਉਹਨੂੰ ਸਾਡੇ ਐਮਪੀਜ਼ ਤੇ ਸੀਨੀਅਰ ਲੀਡਰਸ ਦੀ ਡੈਲੀਗੇਸ਼ਨ ਜਾਊਗੀ ਤੇ ਉਹਨੂੰ ਪ੍ਰੈਸ ਕਰੂਗੀ ਕਿ ਆ ਜਿਹੜੀ ਛੇ ਹਜ਼ਾਰ ਹੈ, ਇਹਨੂੰ ਘੱਟ ਤੋਂ ਘੱਟ ਡਬਲ ਕੀਤਾ ਜਾਏ। ਯੂਨੀਅਨ ਬਜਟ ਮੋਦੀ ਸਾਹਿਬ ਨੇ ਪੇਸ਼ ਕੀਤਾ ਹੈ, ਇਹਦੇ 'ਚ it's a very innovative budget ਹੈ। ਸਾਰੇ ਸੈਕਸ਼ਨਸ ਨੂੰ ਰਿਲੀਫ ਦਿੱਤੀ ਗਈ ਹੈ। ਸਾਰੇ ਸੈਕਸ਼ਨਸ ਦੀ ਜੋ ਮੰਗ ਸੀ, ਕਾਫੀ ਹੱਦ ਤੱਕ ਕਈ ਲੋਕਾਂ ਦੀ, ਕਈ ਸੈਕਸ਼ਨਸ ਦੀ ਮੁਸ਼ਕਲਾਂ ਨੂੰ ਦੇਖ ਕੇ ਕਿਵੇਂ ਹੱਲ ਕੀਤਾ ਜਾਏ, ਉਹਨਾਂ ਸਾਰਿਆਂ ਨੂੰ ਕੰਬਾਈਨ ਕਰਕੇ ਜਿਹੜਾ ਬਜਟ, ਐਂ ਲੱਗਦਾ ਕਿ ਵੀ ਬੜਾ ਸੋਚ ਸਮਝ ਕੇ ਪਲਾਨਡ ਤਰੀਕੇ ਨਾਲ ਆ ਬਜਟ ਪੇਸ਼ ਕੀਤਾ ਗਿਆ and relief has been given. The major relief ਵਿੱਚ ਜਿਹੜੀ ਫੀਡਬੈਕ ਪੰਜਾਬ ਤੋਂ ਵੀ ਆਈ ਹੈ ਕਿ ਜਿਹੜੇ EMPLOYEES ਹੈ, ਵਪਾਰੀ ਛੋਟੇ ਹੈ ਤੇ ਜਿਹੜਾ ਮਿਡਲ ਕਲਾਸ ਹੈ, ਉਹਨਾਂ ਨੂੰ ਜਿਹੜੀ ਵੱਡੀ ਸਭ ਤੋਂ ਵੱਡੀ ਰਿਲੀਫ ਜਿਹੜੀ ਇਨਕਮ ਟੈਕਸ ਦੀ ਢਾਈ ਪਰਸੈਂਟ ਢਾਈ ਲੱਖ ਤੋਂ ਲੈ ਕੇ ਵਧਾ ਕੇ ਪੰਜ ਲੱਖ, ਐਂਡ ਅਲਟੀਮੇਟਲੀ ਜੇ ਸਾਰੇ ਤੁਸੀਂ ਐਡਜਸਟਮੈਂਟ ਦੇਖ ਲਓ, ਮਤਲਬ ਅੱਠ ਲੱਖ ਤੱਕ ਜੋ ਇਨਕਮ ਟੈਕਸ ਸਲੈਬ ਚਾਹੁੰਦੇ ਆ, ਉਹਨਾਂ ਨੂੰ ਆ ਬਹੁਤ ਵੱਡੀ ਰਿਲੀਫ ਦਿੱਤੀ ਗਈ ਹੈ। ਤਕਰੀਬਨ ਟੋਟਲ ਟੈਕਸ ਪੇਅਰਸ ਤਕਰੀਬਨ ਪੰਜ ਕਰੋੜ ਇੰਡੀਆ 'ਚ ਹੈਗੇ, ਉਹਨਾਂ ਤੋਂ ਉਹਨਾਂ ਵਿੱਚੋਂ ਤਿੰਨ ਕਰੋੜ ਨੂੰ, ਸੱਠ ਪਰਸੈਂਟ ਨੂੰ ਆ ਰਿਲੀਫ ਮਿਲੀ ਹੈ। ਜਿਹੜੇ ਆਮ ਜਿਹੜਾ ਫੀਡਬੈਕ ਸਾਨੂੰ ਮਿਲਿਆ ਕਿ ਬਹੁਤ ਲੋਕੀ ਇਹਨੂੰ ਐਪਰੀਸ਼ੀਏਟ ਕਰ ਰਹੇ ਆ। ਦੂਜੀ ਜਿਹੜੀ ਇਹਨਾਂ ਨੇ ਦੋ ਹੈ ਤਾਂ ਗੱਲਾਂ ਤਾਂ ਬਹੁਤ ਉਹਨਾਂ ਨੇ ਕੀਤੀਆਂ, I will not get into all of them, ਕਿਉਂਕਿ ਮੈਂ ਜਿਹੜੀਆਂ ਪੰਜ ਚਾਰ ਜਿਹੜੇ ਮੇਨ ਚੀਜ਼ਾਂ ਜਿਹੜੀਆਂ ਆਫ ਇੰਪੋਰਟੈਂਸ ਹੈ, ਇੱਕ ਤਾਂ ਰੀਅਲ ਸਟੇਟ ਸੈਕਟਰ ਨੂੰ ਬਹੁਤ ਵੱਡਾ ਰਿਲੀਫ ਦਿੱਤਾ ਗਿਆ। ਦੂਜਾ ਜਿਹੜਾ ਮੁਲਾਜ਼ਮਾਂ ਨੂੰ ਉਹ ਜਿਹੜੀ ਰਿਲੀਫ ਟੈਕਸ ਦੀ ਉਹ ਬਹੁਤ ਵੱਡੀ ਹੈ। ਤੀਜੀ ਜਿਹੜੀ ਗੱਲ ਹੈ, ਜਿਹੜੀ ਅਨਆਰਗੇਨਾਈਜ਼ ਸੈਕਟਰ ਹੈ, ਜਿਹੜੇ ਮਜ਼ਦੂਰ ਹੈ, ਜਿਹੜੇ ਆਰਗੇਨਾਈਜ਼ ਸੈਕਟਰ ਸੀ, ਉਹਨਾਂ ਨੂੰ ਕੋਈ ਸੈਂਸ ਆਫ ਸਿਕਿਉਰਿਟੀ ਨਹੀਂ ਸੀ। ਜਿਹੜਾ ਤਿੰਨ ਹਜ਼ਾਰ ਰੁਪਇਆ ਮਹੀਨਾ ਪੈਨਸ਼ਨ ਸਕੀਮ ਉਹਨਾਂ ਵਾਸਤੇ ਲਿਆਂਦੀ ਗਈ ਹੈ, ਉਹ ਇੱਕ ਬਹੁਤ ਅਹਿਮ ਵੱਡਾ ਫੈਸਲਾ ਹੈ। ਇੱਕ ਜਿਹੜਾ ਆਂਗਨਵਾੜੀ ਵਰਕਰ ਤੇ ਜਿਹੜੇ ਦੂਜੇ ਗ੍ਰੀ ਆਸ਼ਾ ਵਰਕਰ ਸੀ, ਉਹਨਾਂ ਦੀਆਂ ਸੈਲਰੀਜ਼ ਡੇਢ ਕੀਤੀ ਗਈਆਂ, ਉਹ ਵੀ ਇੱਕ ਬਹੁਤ ਵੱਡਾ ਫੈਸਲਾ ਹੈ। ਜਿਹੜਾ ਇੱਕ ਇੱਥੇ ਫਾਰਮਰਸ ਵਾਸਤੇ ਫਾਰਮਰਸ ਵਾਸਤੇ ਜਿਹੜਾ ਫਿਸ਼ਰੀਜ਼ ਨੂੰ ਦੋ ਪਰਸੈਂਟ ਜਿਹੜਾ ਇੰਟਰਸਟ ਸਬਸਿਡੀ ਦਿੱਤੀ ਗਈ ਹੈ, ਜਿਹੜਾ ਕੋਈ ਫਿਸ਼ਰੀਜ਼ ਤੇ ਐਨੀਮਲ ਹਸਬੈਂਡਰੀ ਕਰਨਗੇ, ਤੇ ਜਿਹੜਾ ਕੋਈ ਬੈਂਕ ਤੋਂ ਲੋਨ ਲਊਗਾ ਫਾਰਮਰ, ਜੇ ਸਹੀ ਟਾਈਮ ਤੇ ਮੋੜੂਗਾ, ਉਹਨੂੰ ਤਿੰਨ ਪਰਸੈਂਟ ਦੀ ਇੰਟਰਸਟ ਦੀ ਸਬਸਿਡੀ ਦਿੱਤੀ ਗਈ ਹੈ, ਉਹ ਵੀ ਬਹੁਤ ਵੱਡੀ ਗੱਲ ਹੈ।
ਐਨੀਮਲ ਟੋਟਲ ਪੰਜ।
ਜਿਹੜਾ ਇੱਕ ਇਨੋਵੇਟਿਵ ਸਕੀਮ ਜਿਹੜੀ ਲਿਆਂਦੀ ਉਹਨਾਂ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਕਿ ਹਰ ਕਿਸਾਨ ਜਿਹੜਾ ਪੰਜ ਏਕੜ ਤੋਂ ਥੱਲੇ ਹੈ, ਉਹਨੂੰ ਛੇ ਹਜ਼ਾਰ ਰੁਪਿਆ ਪਰ ਈਅਰ ਦਿੱਤਾ ਜਾਊਗਾ। ਜੇ ਇੱਕ ਕਿਸਾਨ ਦੀ ਪੰਜ ਏਕੜ ਜ਼ਮੀਨ ਹੈ, ਉਹਨੂੰ ਲੱਗ ਜਾਓ ਬਾਰਾਂ ਸੌ ਰੁਪਇਆ ਕਿੱਲਾ ਹੋ ਗਿਆ। ਜੇ ਕਿਸੇ ਦੀ ਦੋ ਏਕੜ ਜ਼ਮੀਨ ਹੈ, ਫਿਰ ਉਹਨੂੰ ਤਿੰਨ ਹਜ਼ਾਰ ਰੁਪਇਆ ਕਿੱਲਾ ਮਿਲ ਗਿਆ। ਜੇ ਕਿਸੇ ਨੂੰ ਜਿਸੇ ਦੀ ਇੱਕ ਏਕੜ ਜ਼ਮੀਨ ਹੈ, ਉਹਨੂੰ ਛੇ ਹਜ਼ਾਰ ਰੁਪਇਆ ਕਿੱਲਾ ਹੋ ਗਿਆ।
ਇੱਕ ਏਕੜ ਹੈ ਤੇ ਛੇ ਹਜ਼ਾਰ।
ਜੇ ਉਹਦੇ ਘੱਟ, ਜੇ ਅੱਧਾ ਏਕੜ ਵੀ ਹੈ, ਤੁਸੀਂ ਦੇਖ ਲਓ, ਫਿਰ ਵੀ ਉਹਨੂੰ ਦੇਖ ਲਓ ਕਿੰਨਾ ਕਿੰਨਾ ਉਹਨੂੰ ਇਨਸੈਂਟਿਵ ਮਿਲਿਆ। ਪਰ ਜਿਹੜੀ ਗੱਲ ਦੂਜੀਆਂ ਹੈਗੀ ਕਿ ਇੱਕ ਜਿਹੜੀ ਗਵਰਨਮੈਂਟ ਆਫ ਇੰਡੀਆ ਨੇ ਜਿਹੜੀ ਜੀਐਸਟੀ ਦੀ ਲਿਮਿਟ ਵੀਹ ਲੱਖ ਤੋਂ ਵਧਾਈ ਹੈ, ਚਾਲੀ ਲੱਖ ਕਰਤੀ ਹੈ, ਜਿਹੜੀ ਫੀਡਬੈਕ ਸਾਨੂੰ ਮਿਲੀ ਹੈ ਛੋਟੇ ਵਪਾਰੀ ਦੀ, ਉਹ ਇੱਕ ਬੜੀ ਪੋਜ਼ਿਟਿਵ ਫੀਡਬੈਕ ਮਿਲੀ ਹੈ, ਜਿਹੜੇ ਨੇ ਬੜੀ ਖੁਸ਼ੀ ਪ੍ਰਗਟ ਕੀਤੀ ਹੈ, ਜਿਹੜਾ ਐਗਜ਼ੈਂਪਟ ਕੀਤੀ ਹੈ ਜੀਐਸਟੀ ਜਿਹੜਾ ਵੀਹ ਲੱਖ ਤੋਂ। ਇੱਕ ਜਿਹੜਾ ਪ੍ਰਧਾਨ ਮੰਤਰੀ ਜੀ ਨੇ ਜਨਰਲ ਕੈਟਾਗਰੀ ਦੀ ਰਿਜ਼ਰਵੇਸ਼ਨ ਜਿਹੜੇ ਦਸ ਪਰਸੈਂਟ ਕੀਤੀ ਹੈ for jobs without affecting reservation S C B C the reservation ਨਾਲ, ਜਿਹੜੀ ਫੀਡਬੈਕ ਸਾਡੀ ਕੋਰ ਕਮੇਟੀ ਦੀ, ਸਾਡੇ ਲੀਡਰ ਸਾਹਿਬਾਨ ਦੀ ਸੀ ਕਿ ਉਹ ਵੀ ਇੱਕ ਬੜਾ ਇਤਿਹਾਸਿਕ ਫੈਸਲਾ ਲਿੱਤਾ ਗਿਆ। ਪਰ ਸਾਡੀ ਜਿਹੜੀ ਕੋਰ ਕਮੇਟੀ ਜਿਹੜੇ ਦੇ ਵਿਚਾਰ ਦੇ ਬਾਅਦ ਅਸੀਂ ਆਹ ਵੀ ਸੋਚਿਆ ਕਿ ਜਿਹੜੇ ਛੇ ਹਜ਼ਾਰ ਰੁਪਏ ਕਿੱਲਾ ਜਿਹੜਾ ਕਿਸਾਨ ਨੂੰ ਦਿੱਤਾ ਗਿਆ ਜਿਹੜਾ ਹੈਗਾ ਪੰਜਾਬ ਵਿੱਚ ਪਰ ਸਾਲ, ਉਹ ਥੋੜਾ ਘੱਟ ਹੈ, ਕਿਉਂਕਿ ਦੂਜੇ ਸੂਬਿਆਂ ਦੀ ਹਾਲਾਤ ਪੰਜਾਬ ਨਾਲੋਂ ਬੜੀ ਫਰਕ ਹੈ।
ਕਿਸਾਨੀ।
ਕਈ ਸੂਬੇ ਜਿਹੜੇ ਤੁਸੀਂ ਬਿਹਾਰ ਚਲੇ ਜਾਓ, ਯੂਪੀ ਚਲੇ ਜਾਓ, ਗੁਜਰਾਤ ਚਲੇ, ਆਪਣੇ ਗੁਜਰਾਤ ਨਹੀਂ, ਉੜੀਸਾ ਚਲੇ ਜਾਓ, ਵੈਸਟ ਬੰਗਾਲ ਚਲੇ ਜਾਓ, ਉੱਥੇ ਇੱਕ ਫਸਲ ਹੁੰਦੀ ਹੈ।
ਆਪਣੇ ਪੰਜਾਬ ਦੋ ਦੋ ਫਸਲਾਂ ਕਰਦਾ, ਕਿਤੇ ਤਿੰਨ ਤਿੰਨ ਪੰਜਾਬ ਵੀ ਫਸਲ ਕਰਦਾ। ਸੋ ਜਿਹੜੀ ਅਮਾਉਂਟ ਹੈ, ਜਿਹੜੀ relief, it is not as per the expectation. ਆ ਬਿਗਨਿੰਗ ਚੰਗੀ ਹੈ, ਸ਼ੁਰੂਆਤ ਚੰਗੀ ਹੈ, ਕਿਉਂਕਿ ਇਹ ਜਿਹੀ ਰਿਲੀਫ ਅੱਜ ਤੱਕ ਦੇਸ਼ ਦੇ ਆਜ਼ਾਦੀ ਦੇ ਬਾਅਦ ਕਿਸੇ ਨੂੰ ਅੱਜ ਤੱਕ ਨਹੀਂ ਮਿਲੀ ਸੀ, ਪਰ ਪ੍ਰਧਾਨ ਮੰਤਰੀ ਜੀ ਨੇ ਨਵੀਂ ਸਕੀਮ ਕੱਢੀ ਹੈ, ਸ਼ੁਰੂਆਤ ਕੀਤੀ ਹੈ। ਤੋ ਇਸ ਕਰਕੇ ਅਸੀਂ ਸਾਡੀ ਕੋਰ ਕਮੇਟੀ ਨੇ ਫੈਸਲਾ ਕੀਤਾ ਕਿ ਅਸੀਂ ਹਾਈ ਪਾਵਰ ਡੈਲੀਗੇਸ਼ਨ ਅਸੀਂ ਪ੍ਰਧਾਨ ਮੰਤਰੀ ਜੀ, ਆਪਣੇ ਦੇਸ਼ ਦੇ ਜਿਹੜਾ ਫਾਈਨੈਂਸ ਮਿਨਿਸਟਰ ਹੈ, ਉਹਨੂੰ ਸਾਡੇ ਐਮਪੀਜ਼ ਤੇ ਸੀਨੀਅਰ ਲੀਡਰਸ ਦੀ ਡੈਲੀਗੇਸ਼ਨ ਜਾਊਗੀ ਤੇ ਉਹਨੂੰ ਪ੍ਰੈਸ ਕਰੂਗੀ ਕਿ ਆ ਜਿਹੜੀ ਛੇ ਹਜ਼ਾਰ ਹੈ, ਇਹਨੂੰ ਘੱਟ ਤੋਂ ਘੱਟ ਡਬਲ ਕੀਤਾ ਜਾਏ, ਜਿਹੜੇ ਜਿਹੜੀ ਦਿੱਤਾ ਜਾਏ, ਤੇ ਨਾਲੇ ਜਿਹੜੀ ਹੈਗੀ ਕਿ ਖੇਤ ਮਜ਼ਦੂਰ ਉਹਨਾਂ ਨੂੰ ਵੀ ਪੈਨਸ਼ਨ ਸਕੀਮ ਜਿਹੜੀ ਲੈਂਡਲੈਸ ਜਿਹੜੇ ਆ ਤੇ ਪੈਨਸ਼ਨ ਜਿਹੜੇ ਹੈਗੇ, ਜਿਹੜੀ ਮਜ਼ਦੂਰਾਂ ਨੂੰ ਦਿੱਤੀ ਹੈ, ਇੰਡਸਟਰੀ ਮਜ਼ਦੂਰਾਂ ਦੇ, ਉਹਨੂੰ ਰਿਕੁਐਸਟ ਕਰਾਂਗੇ ਜਿਹੜੇ ਖੇਤ ਮਜ਼ਦੂਰ ਹੈ ਉਹਨਾਂ ਨੂੰ ਵੀ ਪੈਨਸ਼ਨ ਸਕੀਮ ਦੇ ਵਿੱਚ ਲਿਆਂਦਾ ਜਾਏ।
ਤੇ ਲੈਂਡਲੈਸ
ਸੋ ਸਾਡੀ ਜਿਹੜੀ ਹਾਈ ਪਾਵਰ ਜਿਹੜੀ ਕਮੇਟੀ ਹੈ, they will be shortly going there requesting that ਆ ਜਿਹੜਾ ਸਾਡੀ ਜਿਹੜੀ ਮੇਨ ਡਿਮਾਂਡ ਆਉਂਦੀ ਹੈ।
ਐਫ ਐਮ ਫਾਈਨਾਂਸ ਮਿਨਿਸਟਰ
ਅਸੀਂ ਇੱਕ ਹੋਰ ਵੀ ਅਸੀਂ ਅਪੀਲ ਕਰਦਾ, ਕੋਰ ਕਮੇਟੀ ਕਰਦੀ ਹੈ ਕਿ ਅਸੀਂ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਅਪੀਲ ਕਰਦੇ ਹਾਂ ਕਿ ਜੋ ਸ਼ੁਰੂਆਤ ਸੈਂਟਰ ਸਰਕਾਰ ਨੇ ਕੀਤਾ ਹੈ, ਜਿਹੜਾ ਛੇ ਹਜ਼ਾਰ ਰੁਪਏ ਸ਼ੁਰੂ ਕੀਤਾ ਹੈ, ਤੇ ਅਸੀਂ ਰਿਕੁਐਸਟ ਕਰਾਂਗੇ ਹੋਰ ਵਧਾਉਣ। ਜੋ ਫਾਈਨਲ ਫਿਗਰ ਪੰਜਾਬ ਦੇ ਜਾਂ ਕਿਸਾਨਾਂ ਨੂੰ ਦਿੱਤੀ ਜਾਊਗੀ, ਮੈਚਿੰਗ ਗ੍ਰਾਂਟ ਉਹ ਪੰਜਾਬ ਸਰਕਾਰ ਵੀ ਦੇ,
ਭਾਵੇਂ ਪਝੱਤਰ ਹਜ਼ਾਰ ਕਰੋੜ ਰੁਪਈਆ ਸੈਂਟਰ ਨੇ ਦਿਆ,
ਭਾਵੇਂ ਜਿਹੜਾ ਹੈਗਾ। ਜਿਹੜੀ ਵੱਡੀ ਗੱਲ ਹੈ, ਤੁਸੀਂ ਦੇਖੋਗੇ ਪੂਰੇ ਹਿੰਦੁਸਤਾਨ ਵਿੱਚ ਜਿਹੜਾ ਛੇ ਹਜ਼ਾਰ ਰੁਪਇਆ ਏਕੜ ਬਣਦਾ ਹੈ, ਉਹ ਤਕਰੀਬਨ ਪਝੱਤਰ ਹਜ਼ਾਰ ਕਰੋੜ ਰੁਪਇਆ ਬਣਦਾ ਹੈ। ਤੇ ਅਸੀਂ ਜਦੋਂ ਜੇ ਇਹ ਫਿਗਰ ਵਧਾਈ ਜਾਏਗੀ ਜਾਂ ਅਸੀਂ ਅਪੀਲ ਕਰਾਂਗੇ ਉਹਨਾਂ ਨੂੰ ਹਰ ਸਾਲ।
ਜਿਹੜਾ ਹਰ ਸਾਲ
ਨਾਲੇ ਆਹ ਵੱਡੀ ਗੱਲ ਹੈ, ਆਹ ਵਨ ਟਾਈਮ ਨਹੀਂ ਹੈ, ਆਹ ਹਰ ਸਾਲ ਹੈ, ਆ ਰੈਗੂਲਰ ਇਨਕਮ ਹੈ।
ਐਵਰੀ ਈਅਰ।
ਸੋ ਘੱਟ ਤੋਂ ਘੱਟ ਜੇ ਇਹ ਡਬਲ ਹੋ ਜਾਂਦੀ ਹੈ ਤਾਂ ਬਹੁਤ ਵੱਡਾ ਰਿਲੀਫ, ਤਕਰੀਬਨ ਸਮਝ ਲਓ ਜੇ ਡਬਲ ਹੋ ਜਾਂਦੀ ਹੈ ਦੋ ਹਜ਼ਾਰ ਰੁਪਏ ਕਿੱਲਾ ਤਾਂ ਪੰਜ ਏਕੜ ਵਾਲੇ ਨੂੰ ਹੋ ਜੂਗੇ, ਓਨਾ ਹੀ ਸਟੇਟ ਦੇ ਦੇ। ਤੇ I think ਜਿਵੇਂ ਜਿਵੇਂ ਤੇਲੰਗਾਨਾ ਜਿਹੜਾ ਆਂਧਰਾ ਸਟੇਟ ਨੇ ਜਾਂ ਤੇਲੰਗਾਨਾ ਸਟੇਟ ਨੇ ਜੋ ਫੈਸਲਾ ਕੀਤਾ, ਜਿਹੜਾ ਛੇ ਹਜ਼ਾਰ ਰੁਪਏ ਕਿੱਲਾ ਦਿੰਦੇ ਆ, ਜੇ ਉਵੇਂ ਹੀ ਪੈਰਲਲ ਜਿਹਾ ਹੋ ਜਾਏ ਤੇ ਓਨਾ ਹੀ ਰਿਲੀਫ ਅਜੇ ਪੰਜਾਬ ਦੇ ਕਿਸਾਨ ਨੂੰ ਮਿਲ ਸਕਦਾ ਹੈ। ਸੋ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਇਨੀਸ਼ੀਏਟਿਵ ਇੱਥੇ ਲੈਣਾ ਚਾਹੀਦਾ। ਅਸੀਂ ਦੂਜਾ ਇੱਕ ਡਿਸਕਸ਼ਨ ਸਾਡੀ ਕੀਤੀ ਕਿ ਜਿਹੜੀ ਪੰਜਾਬ ਸਰਕਾਰ ਹੈ ਆ ਬਿਲਕੁਲ ਹੀ ਡੈਮੋਕ੍ਰੈਟਿਕ ਰਾਈਟਸ ਬਸ ਪੰਜਾਬ ਸਰਕਾਰ ਨੇ ਪੰਜਾਬੀਆਂ ਦੇ ਖਤਮ ਕਰ ਦਿੱਤੇ ਹੈ। ਜਿਹੜੇ ਜਿੰਨੇ ਵੀ ਇਲੈਕਸ਼ਨ ਆਏ ਲੋਕਲ, ਜਿਹੜੇ ਪੰਚਾਇਤਾਂ ਦੇ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੇ, ਪੰਜਾਬ ਸਰਕਾਰ ਨੇ ਡੈਮੋਕ੍ਰੇਸੀ ਨੂੰ ਕੰਪਲੀਟਲੀ ਖਤਮ ਕਰ ਦਿੱਤਾ। ਪਹਿਲੀ ਵਾਰ ਹੋਇਆ ਕਿ ਪੂਰੇ ਪੰਜਾਬ ਵਿੱਚ ਜਿਹੜੇ ਵਿਰੋਧੀ ਆਪੋਜੀਸ਼ਨ ਦੇ ਕੈਂਡੀਡੇਟਸ ਨੂੰ ਬਿਲਕੁਲ ਉਹਨਾਂ ਸਾਰਿਆਂ ਦੇ ਕਾਗਜ਼ ਰੱਦ ਕੀਤੇ ਗਏ, ਕੈਂਡੀਡੇਟ ਸਾਡਿਆਂ ਤੇ ਝੂਠੇ ਕੇਸ ਬਣਾਏ ਜਾਏ। ਵੱਡੀ ਗੱਲ ਹੈ, ਕਾਂਗਰਸ ਦੇ ਐਮਐਲਏ ਨੇ ਆਪਣੀ ਪਾਰਟੀ 'ਚ ਵੀ ਉਹਨਾਂ ਨੇ ਟਿਕਟ ਸਰਪੰਚਾਂ ਤੋਂ ਪੈਸਾ ਲੈ ਕੇ ਸਰਪੰਚੀਆਂ ਦਿੱਤੀਆਂ। ਜੇ ਦੋ ਦੋ ਸਰਪੰਚ ਆ ਉਹਨਾਂ ਕਾਂਗਰਸ ਦੇ ਤਿਆਰ ਸੀ, ਦੋਨਾਂ ਤੋਂ ਆਕਸ਼ਨ ਕਰਕੇ ਕਿਹੜਾ ਵੱਧ ਪੈਸਾ ਦਿੰਦਾ ਐਮਐਲਏ ਨੂੰ ਉਹ ਕੀਤਾ। ਇਹ ਤੋਂ ਮਾੜੀ ਗੱਲ ਸਾਡੀ ਕੋਰ ਕਮੇਟੀ ਨੇ ਫੈਸਲਾ ਕੀਤਾ, ਇਹ ਤੋਂ ਮਾੜੀ ਸਿਚੁਏਸ਼ਨ ਕਿਸੇ ਸੂਬੇ 'ਚ ਨਹੀਂ ਹੋਈ ਜਿੱਥੇ ਪੰਜਾਬ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਸਰਕਾਰ ਨੇ ਕੀਤਾ। ਆ ਜਿਹੜਾ ਆ ਜਿਹੜਾ ਇਹਨਾਂ ਨੇ ਡੈਮੋਕ੍ਰੇਸੀ ਦਾ ਘਾਣ ਕੀਤਾ, ਆ ਇੱਕ ਪ੍ਰੂਵ ਕਰਦਾ ਕਿ ਲੋਕਾਂ ਵਿੱਚ ਜਾਣ ਤੋਂ ਡਰਦੇ ਹੈ। ਕੈਪਟਨ ਅਮਰਿੰਦਰ ਸਿੰਘ ਤੇ ਕਾਂਗਰਸ ਡਰਦੀ ਹੈ, ਕਿਉਂਕਿ ਉਹਨੂੰ ਪਤਾ ਸੀ ਜੇ ਅਸੀਂ ਸਹੀ ਇਲੈਕਸ਼ਨ ਹੋਣਗੇ ਆ ਸਾਰੀ ਕਾਂਗਰਸ ਹਾਰ ਜੂਗੀ। ਆਹੀ ਰਿਜ਼ਲਟ ਹੁਣ ਪਾਰਲੀਮੈਂਟ ਚ ਆਊਗਾ, ਕਿਉਂਕਿ ਪਾਰਲੀਮੈਂਟ ਦੇ ਵਿੱਚ ਐਸ ਕਾਂਗਰਸ ਪਾਰਟੀ ਧੱਕਾ ਨਹੀਂ ਕਰ ਸਕੂ, ਕਿਉਂਕਿ ਸੈਂਟਰਲ ਇਲੈਕਸ਼ਨ ਕਮਿਸ਼ਨ ਦੇ ਅਧੀਨ ਪਾਰਲੀਮੈਂਟ ਇਲੈਕਸ਼ਨ ਹੋਣਗੇ। ਸੋ ਜਿਹੜੀ ਦੂਜੀ ਤੀਜੀ ਗੱਲ ਹੈ, ਜਿਹੜਾ ਅਸੈਂਬਲੀ ਸੈਸ਼ਨ ਇਹਨਾਂ ਨੇ ਬਣਾਇਆ ਗਿਆ, ਨੌ ਦਿਨ ਦਾ ਬਜਟ ਸੈਸ਼ਨ, ਪਿਛਲੀ ਵਾਰ ਇੱਕ ਦਿਨ ਦਾ ਸੈਸ਼ਨ।
ਸਿਰਫ ਨੌ ਦਿਨ ਦਾ ਹੈ। ਛੁੱਟੀਆਂ ਵੀ ਦੋ
ਇਹ ਤੋਂ ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ ਕਿ ਆ ਪਬਲਿਕ ਨੂੰ ਫੇਸ ਕਰਨ ਨੂੰ ਬਿਲਕੁਲ ਹੀ ਤਿਆਰ ਨਹੀਂ। ਸੈਸ਼ਨ ਇੱਕ ਓਪਰਚੁਨਿਟੀ ਹੈ ਇਲੈਕਟਿਡ ਮੈਂਬਰਸ ਆਪਣੇ ਹਲਕੇ ਦੀਆਂ ਮੁਸ਼ਕਲਾਂ, ਆਪਣੇ ਪੰਜਾਬ ਦੀ ਸਥਿਤੀ, ਪੰਜਾਬ ਦੀਆਂ ਮੁਸ਼ਕਲਾਂ, ਸਾਰੀਆਂ ਚੀਜ਼ਾਂ ਅਸੀਂ ਸਰਕਾਰ ਦੇ ਸਾਹਮਣੇ ਰੱਖ ਸਕਦੇ ਹਾਂ, ਉਹਨਾਂ ਤੋਂ ਜਵਾਬ ਮੰਗ ਸਕਦੇ ਹਾਂ, ਕਿਉਂਕਿ ਆ ਜਵਾਬ ਤੋਂ ਭੱਜ ਰਹੀ ਹੈ, ਡਰਦੀ ਹੈ। ਉਹਨਾਂ ਦੇ ਖਿਲਾਫ ਇੱਕ ਤੂਫਾਨ ਖੜਾ ਹੋ ਗਿਆ ਤੇ ਕਿਸੇ ਚੀਜ਼ ਉਹ ਪੂਰੇ ਉਤਰੇ ਨਹੀਂ ਜੋ ਵਾਅਦੇ ਕੀਤੇ ਸੀ, ਭਾਵੇਂ
ਘਰ ਘਰ
ਭਾਵੇਂ ਘਰ ਘਰ ਨੌਕਰੀ ਹੈ, ਭਾਵੇਂ ਕਰਜ਼ਾ ਮਾਫੀ ਹੈ, ਭਾਵੇਂ ਮੋਬਾਈਲ ਦੇਣੇ, ਜੋ ਜੋ ਉਹਨਾਂ ਨੇ ਪ੍ਰੋਮਿਸ ਕੀਤਾ ਸੀ, ਸਾਰੇ ਪ੍ਰੋਮਿਸਸ ਤੋਂ ਆ ਸਰਕਾਰ ਭੱਜ ਪਿੱਛੇ ਹਟ ਗਈ ਹੈ।
ਟੋਟਲ ਕਰਜ਼ਾ
ਹੁਣ ਉਹ ਫੇਸ ਕਰਨ ਨੂੰ ਤਿਆਰ ਨਹੀਂ। ਜਿਹੜੀਆਂ ਸੈਂਟਰ ਦੀਆਂ ਸਕੀਮਾਂ, ਸੈਂਟਰ ਦੀ ਸਕੀਮਾਂ ਨੂੰ ਵੀ ਆ ਇੰਪਲੀਮੈਂਟ ਨਹੀਂ ਕਰ ਰਹੇ। ਹੁਣ ਜਿਹੜੀ ਭਾਰਤ ਆਯੂਸ਼ ਭਾਰਤ ਪ੍ਰੋਜੈਕਟ ਹੈ, ਜਿਹਦੇ ਰਾਹੀਂ ਹਰ ਗਰੀਬ ਨੂੰ ਪੰਜ ਲੱਖ ਰੁਪਏ ਦੀ ਮੈਡੀਕਲ ਇੰਸ਼ੋਰੈਂਸ ਜਿਹੜੀ ਮਿਲਦੀ ਹੈ, ਪੰਜਾਬ ਸੈਂਟਰਲ ਗਵਰਨਮੈਂਟ ਦੀ ਸਕੀਮ ਹੈ।
ਆਯੂਸ਼ ਹੈ ਪੰਜ ਲੱਖ।
ਤੁਸੀਂ ਹੈਰਾਨ ਰਹਿ ਜਾਓਗੇ, ਪੂਰੇ ਦੇਸ਼ ਵਿੱਚ ਸਾਰੇ ਸੂਬੇ ਦੀ ਸਰਕਾਰਾਂ ਨੇ ਆ ਸਕੀਮ ਸੈਂਟਰ ਦੀ ਮੋਦੀ ਸਾਹਿਬ ਦੀ ਸਕੀਮ ਲਾਗੂ ਕਰਤੀ ਹੈ, ਜਿਸ ਰਾਹੀਂ ਹਰ ਗਰੀਬ ਨੂੰ ਪੰਜ ਲੱਖ ਤੱਕ ਇਲਾਜ ਮੁਫਤ ਕਿਸੇ ਵੀ ਪ੍ਰਾਈਵੇਟ ਜਾਂ ਸਰਕਾਰੀ ਹਸਪਤਾਲ ਜਾ ਕੇ ਕਰਾ ਸਕਦੇ ਹੈ। ਕੱਲਾ ਪੰਜਾਬ ਹੈ ਜਿਹਨੇ ਜਿਹਨੇ, ਇਕੱਲਾ ਪੰਜਾਬ ਹੈ ਜਿਹਨੇ ਆਹ ਸਕੀਮ ਅਡਾਪਟ ਨਹੀਂ ਕੀਤੀ। ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ? ਦੂਜੀ ਗੱਲ, ਹੁਣ ਜਿਹੜੇ ਕਿਸਾਨ ਨੂੰ ਜਿਹੜਾ ਪੈਸਾ ਮਿਲਣਾ ਹੈ, ਮੈਨੂੰ ਲੱਗਦਾ ਹੈ ਆ ਵੀ ਕਿਉਂਕਿ ਸੈਂਟਰ ਹਰ ਪੰਜਾਬ ਸੂਬੇ ਦੀ ਸਰਕਾਰਾਂ ਨੇ ਆਪਣੀ ਲਿਸਟ ਭੇਜਣੀ ਹੈ ਗਵਰਨਮੈਂਟ ਆਫ ਇੰਡੀਆ ਨੂੰ, ਮੈਨੂੰ ਲੱਗਦਾ ਇਹਨਾਂ ਨੇ ਲਿਸਟ ਵੀ ਨਹੀਂ ਭੇਜਣੀ, ਕਿਉਂਕਿ ਇਹਨਾਂ ਦੀ ਜਿਹੜੀ ਪੋਲਿਟਿਕਸ ਹੈ ਬੜੀ ਨੈਗੇਟਿਵ ਪੋਲਿਟਿਕਸ ਹੈ। ਇਹਨਾਂ ਦੀ ਕੋਈ ਪੋਜ਼ਿਟਿਵ ਪੋਲਿਟਿਕਸ ਨਹੀਂ। ਐ ਨਹੀਂ ਸੋਚਦੇ ਕਿ ਕਿੰਨਾ ਫਾਇਦਾ ਸੈਂਟਰ ਤੋਂ ਮਿਲ ਸਕਦਾ ਹੈ। ਇਹਨਾਂ ਦਾ ਫਾਇਦਾ, ਇਹਨਾਂ ਦਾ ਇੱਕੋ ਹੀ ਗੱਲ ਹੈ ਕਿ ਸੈਂਟਰ ਨੂੰ ਕਿਵੇਂ ਕ੍ਰਿਟਿਸਾਈਜ਼ ਕਰਨਾ ਹੈ। ਸੋ ਇਸ ਕਰਕੇ ਮੈਂ ਜਿਹੜਾ ਇੱਕ ਦੂਜੀ ਗੱਲ, ਵੱਡਾ ਇਹਨਾਂ ਨੇ ਜਿਹੜੀ ਬਹੁਤ ਵੱਡਾ ਜਿਹੜਾ ਪੰਜਾਬ ਦੇ ਕਿਸਾਨੀ ਦਾ ਇਹਨਾਂ ਨੇ ਨੁਕਸਾਨ ਕੀਤਾ ਹੈ। ਪ੍ਰਧਾਨ ਮੰਤਰੀ ਜੀ ਨੇ ਇੱਕ ਨਵਾਂ ਹੀ ਫਾਰਮੂਲਾ ਕੱਢਿਆ ਸੀ ਜਦੋਂ ਸਾਮੀਨਾਥਨ ਕਮੇਟੀ ਬਣਾਈ, ਜਿਹੜਾ ਡੇਢ ਗੁਣਾ ਪ੍ਰੋਫਿਟ ਦੇਣ ਦਾ। ਉਹਨਾਂ ਨੇ ਜਿਹੜਾ ਕੈਲਕੂਲੇਟ ਕਰਕੇ ਸਾਰੀ ਫਸਲਾਂ ਦੇ ਰੇਟ ਦੱਸਤੇ। ਉਹਦੇ ਬਾਅਦ ਪ੍ਰਧਾਨ ਮੰਤਰੀ ਜੀ ਨੇ ਪੰਦਰਾਂ ਹਜ਼ਾਰ ਕਰੋੜ ਰੁਪਇਆ ਬਜਟ 'ਚ ਰੱਖਿਆ। ਹਰ ਸਟੇਟ ਦਾ ਮਤ ਨਿਸ਼ਾਨਾ ਸੀ ਕਿ ਜੋ ਫਸਲਾਂ ਜਿਵੇਂ ਮੱਕੀ ਹੈ, ਜਿਵੇਂ ਦੂਜੀਆਂ ਫਸਲਾਂ ਹੈ, ਸਨਫਲਾਵਰ ਹੈ, ਸੂਰਜਮੁਖੀ ਹੈ, ਆਲੂ ਹੈ, ਜਿਹੜੀਆਂ ਫਸਲਾਂ ਹੈ, ਜੋ ਉਹਨਾਂ ਨੇ ਰੇਟ ਗਵਰਨਮੈਂਟ ਆਫ ਇੰਡੀਆ ਨੇ ਅਨਾਉਂਸ ਕੀਤੇ, minimum support price, government of states ਨੇ ਉਹ ਪਰਚੇਜ਼ ਕਰਨੀ ਸੀ।
ਪੋਟੈਟੋ ਹੈ।
ਜੋ ਗੈਪ ਹੈ, ਜੇ ਫੋਰ ਐਗਜ਼ਾਮਪਲ ਸੌ ਰੁਪਏ ਦਾ ਗੈਪ ਆ ਰਿਹਾ ਜਾਂ ਡੇਢ ਸੌ ਦਾ ਗੈਪ ਆ ਰਿਹਾ, ਉਹ ਗੈਪ ਉਹਨਾਂ ਨੂੰ ਉਹ ਗਵਰਨਮੈਂਟ ਆਫ ਇੰਡੀਆ ਨੂੰ ਲਿਖ ਕੇ ਦੇਣਾ ਸੀ ਤੇ ਉਹ ਗੈਪ ਗਵਰਨਮੈਂਟ ਆਫ ਇੰਡੀਆ ਉਹਨਾਂ ਨੂੰ ਰਿਫੰਡ ਕਰਦੀ ਪੰਜਾਬ ਸਰਕਾਰ ਨੂੰ ਤੇ ਉਹ ਫਾਰਮਰ ਨੂੰ ਦਿੰਦੇ। ਤੁਸੀਂ ਦੇਖ ਲਓ, ਮੱਧ ਪ੍ਰਦੇਸ਼ ਤੇ ਜਿੰਨੇ ਵੀ ਬੀਜੇਪੀ ਰੂਲ ਸਟੇਟਸ ਹੈ, ਸਾਰੀਆਂ ਸਟੇਟਾਂ ਨੇ ਆਪ ਪ੍ਰੋਕਿਉਰ ਕੀਤਾ ਐਮਐਸਪੀ ਤੇ ਸਾਰੀਆਂ ਫਸਲਾਂ। ਉਹ ਜਿਹੜਾ ਗੈਪ ਆ ਉਹਨਾਂ ਨੇ ਗਵਰਨਮੈਂਟ ਆਫ ਇੰਡੀਆ ਤੋਂ ਲੈ ਵੀ ਲਿਆ। ਆਪਣੀ ਸਰਕਾਰ ਹੈ ਜਿਹਨੇ ਫਾਰਮਰ ਤੋਂ ਨਾ ਖਰੀਦੀ ਹੈ ਤੇ ਨਾ ਮੰਗੀ ਹੈ, ਕਿਉਂਕਿ ਸੈਂਟਰ ਖਰੀਦੀ ਨਹੀਂ ਤਾਂ ਮੰਗ ਨਹੀਂ ਸਕਦੇ। ਸੋ ਆਪਣਾ ਮੁੱਖ ਮੰਤਰੀ ਪੰਜਾਬ ਦਾ ਸੁੱਤਾ ਪਿਆ, ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ। ਐਂ ਲੱਗਦਾ ਜਿਵੇਂ ਕੰਪਲੀਟ ਕੋਲੈਪਸ ਆਫ ਗਵਰਨਮੈਂਟ ਪੰਜਾਬ 'ਚ ਹੈ। ਹੁਣ ਪਾਰਲੀਮੈਂਟ ਦੇ ਇਲੈਕਸ਼ਨ ਆ ਰਹੇ ਆ। ਅੱਜ ਸਾਡੀ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਜਲਦੀ ਹੀ ਕੋਆਰਡੀਨੇਸ਼ਨ ਕਮੇਟੀ ਦੀ ਮੀਟਿੰਗ ਬੁਲਾਈ ਜਾ ਰਹੀ ਹੈ। ਕੋਆਰਡੀਨੇਸ਼ਨ ਕਮੇਟੀ ਦੇ ਮੀਟਿੰਗ ਤੋਂ ਬਾਅਦ ਅਸੀਂ ਜੁਆਇੰਟ ਰੈਲੀਜ਼, ਜੁਆਇੰਟ ਮੀਟਿੰਗਸ ਪੂਰੇ ਸਟੇਟ 'ਚ ਕਰਾਂਗੇ। Thank you. Any questions?
ਇਹ ਮੀਟਿੰਗ ਸਰ ਕਦੋਂ ਹੋ ਰਹੀ ਹੈ?
ਅਸੀਂ ਜਲਦੀ ਵਿਦਨ ਫੋਰ ਫਾਈਵ ਡੇਜ਼ ਇਹ ਗੱਲ ਕਰਕੇ ਨਾ ਟਾਈਪ ਅੱਜ ਕਰ ਲੈਣੀ ਚਾਹੀਦਾ।
ਉਸ ਤੋਂ ਬਾਅਦ ਹੀ ਕੈਂਡੀਡੇਟਸ ਡਿਸਾਈਡ ਹੋਣਗੇ?
ਨਹੀਂ, ਕੈਂਡੀਡੇਟਸ ਤਾਂ ਸਾਡੇ ਸਾਈਡ ਦੇ ਕੈਂਡੀਡੇਟ।
ਕੋਈ ਲਿਸਟ ਵਗੈਰਾ?
ਕਿਹੜਾ ਉਹ
ਹੰਡਰਡ ਪਰਸੈਂਟ ਸੋਲਵ ਹੋ ਗਿਆ।
ਉਹ ਅਸੀਂ ਮੇਰੀ ਤੇ ਅਮਿਤ ਸ਼ਾਹ ਜੀ ਨਾਲ ਮੀਟਿੰਗ ਹੋਈ ਐਂਡ ਅਮਿਤ ਸ਼ਾਹ ਜੀ ਨੇ ਇਮੀਡੀਏਟਲੀ ਪ੍ਰੋਬਲਮ ਨੂੰ ਅੰਡਰਸਟੈਂਡ ਕੀਤਾ and he is assured that that ਜਿਹੜਾ ਐਕਟ ਜਿਹੜਾ ਬਣਾਇਆ, old act will be restored, original act will be restored immediately, and in every issue ਜੇ ਕੋਈ ਹੁੰਦਾ ਹੈ, ਅਕਾਲੀ ਦਲ ਵੀ consulted.
Alliance will stay.
Alliance is permanent.
ਕੋਈ ਇੰਟਰਫੀਅਰੈਂਸ ਨਹੀਂ ਹੋਏਗਾ।
ਉਹ ਸਾਡੀ ਡਿਸਕਸ਼ਨ ਚੱਲ ਰਹੀ ਹੈ and I can not comment more than that, but ਜੋ ਵੀ ਫੈਸਲਾ ਹੋਣਾ ਹੈ, whether we are staying uh, same, numbers are going to stay the same. ਤਿੰਨ ਬੀਜੇਪੀ ਲੜੂਗੀ, ਦਸ ਅਸੀਂ ਲੜਾਂਗੇ। ਜੇ ਕੋਈ ਇੰਟਰਚੇਂਜ ਹੈ, ਜਲਦੀ ਫੈਸਲਾ ਕਰਾਂਗੇ, ਹੈ ਜਾਂ ਨਹੀਂ, ਦੋਨੇ ਹੀ ਫੈਸਲੇ ਜਲਦੀ ਹੋ ਜਾਣਗੇ।
ਸਰ, ਕਿਹੜੀਆਂ ਸੀਟਾਂ ਨੇ ਜਿਹੜੀਆਂ?
I can't comment at this moment.
One Jalandhar,
I cannot say anything at the moment. It's too early.
Badal sir, Ludhiana Improvement Trust has moved an objection petition uh, in the court that the case should not be uh, closed.
Which course?
Ludhiana City Center scam.
It is a major scam and uh, it is ਸਾਰਾ ਪ੍ਰੋਸੈਸ ਕੈਪ ਸੀਐਮ ਨੂੰ ਬਚਾਉਣ ਤੇ ਲੱਗਿਆ। ਤੁਸੀਂ ਦੇਖੋ ਕਿ clear cut conflict of interest ਹੈ। ਸੀਐਮ ਕਿਵੇਂ ਪੂਰੀ ਸਰਕਾਰ ਲੱਗੀ ਹੈ, department, police, vigilance, which is completely a big uh, ਮਤਲਬ stab on the back of the people, how they are doing the whole process. ਹਾਂਜੀ, thank you, thank you. ਚਲੋ, thank you.
ਜੀ ਦੇਖ ਰਹੇ ਹੋ ਪਟਿਆਲਾ tv. Patiala tv ਜੋੜੇ ਆਪ ਜੀ ਨੂੰ ਸੋਹਣੇ ਪੰਜਾਬ ਅਤੇ ਦੇਸ਼ ਨਾਲ। ਹਮੇਸ਼ਾ ਦੇਖਦੇ ਰਹੋ ਪਟਿਆਲਾ tv.